ਮੈਡੀਕਲ ਦੁਕਾਨ ਅਤੇ ਕਾਰ ਦੇ ਵਿੱਚੋਂ 11740 ਮਿਲੀਆ ਨਸ਼ੇਲੀਆ ਗੋਲੀਆਂ ਅਤੇ 2,70000 ਦੀ ਡਰਗਮਨੀ ਬਰਾਮਦ ਕੀਤੀ ਹੈ ਪੁਲਿਸ ਨੇ ਪਿਓ ਅਤੇ ਪੁੱਤ ਤੇ ਮਾਮਲਾ ਵੀ ਪੁਲਿਸ ਦੇ ਵੱਲੋਂ ਦਰਜ ਕੀਤਾ ਗਿਆ ਨਾਵਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਡੀਐਸਪੀ ਨਾਵਾ ਮਨਦੀਪ ਕੌਰ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਹੈ ਨਸ਼ੇ ਦੀ ਖੇਡ ਤੋਂ ਬਚੋ ਬਰਾਮਦ ਹੋਏ ਕਿੰਨੇ ਮੁਆਰਫੇ ਵਿੱਚ ਆ ਉਹਦੇ ਇੱਕ ਮਾਨਚੋਕ ਐਸਐਸਪੀ ਸਾਹਿਬ ਪਟਿਆਲਾ ਅ ਅਕੀਰਵਰੂ ਸ਼ਰਮਾ ਜੀ ਆਈਪੀਓ ਅਫਸਰ ਪਟਿਆਲਾ ਉਹਨਾਂ ਦੀ ਅਕਵਾਈ ਹੇਠ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਆ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਐਸਐਚਓ ਕਤਵਾਲੀ ਨਾਬਾ ਸਰਜੀਵ ਸਿੰਘ ਟੀਮਾ ਉਹਨਾਂ ਨੇ ਇੱਕ ਇਤਲਾ ਮਿਲੀ ਸੀ ਉਹਨਾਂ ਨੂੰ ਕਿ ਫਲਾਨੀ ਜਗ੍ਹਾ ਜਿਹੜੀ ਹੈਗੀ ਆ ਮੈਡੀਕਲ ਸ਼ਾਪ ਆ ਉੱਥੇ ਧਲਾ ਮਿਲੀ ਸੀਪੀ ਉੱਥੇ ਅਨਲੀਗਲੀ ਜਿਹੜੀਆਂ ਗੋਲੀਆਂ ਜਿਹੜੀਆਂ ਨਸ਼ੇ ਦੀਆਂ ਗੋਲੀਆਂ ਆ ਉਹ ਕਾਫੀ ਸੇਲ ਹੁੰਦੀਆਂ ਆ ਤੇ ਉਸ ਤੋਂ ਬਾਅਦ ਐਫਐਚਓ ਸਰਪੀ ਸਿੰਘ ਦੀ ਐਚਓ ਕਤਵਾਲੀ ਨਾਪਾ ਉਹਨਾਂ ਨੇ ਡਰੱਗ ਇਨਸਪੈਕਟਰ ਨੂੰ ਨਾਲ ਲੈ ਕੇ ਉਸ ਮੈਡੀਕਲ ਸਟੋਰ ਦੇ ਉੱਪਰ ਰੇਡ ਕੀਤੀ ਆ ਰੇਡ ਕਰਨ ਦੇ ਉੱਪਰ ਸਾਨੂੰ ਜਿਹੜੀਆਂ ਸੀ ਉੱਥੋਂ 10 ਗੋਲੀਆਂ ਦੇ ਪੱਤੇ ਜਿਹੜੇ ਸੀ ਉੱਥੋਂ ਮਿਲ ਗਏ ਸੀ ਜਿਹੜੇ ਕਿ ਐਨਡੀ ਦੇ ਵਿੱਚ ਫਾਲ ਕਰਦੇ ਆ ਉਹਦੇ ਵਿੱਚ ਹੈਗਿਆ ਜੀ ਡਰਾਮਾਡੋਲ ਕਰੋਵਲ ਡੈਲ ਜਿਹੜੀਆਂ ਹੈਗੀਆਂ ਉਹ ਦੋਨੋਂ ਹੀ ਐਂਡ ਦੇ ਵਿੱਚ ਫਾਲ ਕਰਤੀਆਂ ਤੇ ਉੱਥੋਂ ਸਾਨੂੰ ਦਸ ਪੱਤੇ ਜਿਹੜੇ ਸੀ ਰਿਕਵਰ ਹੋ ਕੇ ਉਸ ਤੋਂ ਬਾਅਦ ਉਸ ਸਾਈ ਦਾ ਜਿਹੜਾ ਬਿਆਨ ਦਿੱਤਾ ਸੀ ਉਹ ਦੇ ਤਹਿਤ ਅਸੀਂ ਉਹਦੇ ਘਰ ਦੇ ਵਿੱਚ ਗਏ ਤੇ ਘਰ ਦੇ ਵਿੱਚ ਜਾਣ ਤੋਂ ਬਾਅਦ ਸਾਨੂੰ ਉੱਥੋਂ 11740 ਜਿਹੜੀਆਂ ਸੀ ਫੋਰ ਜਿਹੜੀਆਂ ਨਸ਼ੀਲੀਆਂ ਗੋਲੀਆਂ ਸੀ ਉੱਥੋਂ ਬਰਾਮਦ ਹੋਈਆਂ ਤਾਂ ਉਸ ਤੋਂ ਬਾਅਦ ਆ ਮਕਦਮਾ ਜਿਹੜਾ ਦਰਜ ਕੀਤਾ ਜੀ ਐਫ ਆਈ ਆਰ ਨੰਬਰ ਹੈਗਾ ਆ 87 25 ਤੇ ਇਹਦੇ ਵਿੱਚ ਅਸੀਂ ਅੰਡਰ ਸੈਕਸ਼ਨ ਜਿਹੜਾ ਹੈਗਾ ਆ 22 29 61 ਤੇ 85 ਜਿਹੜਾ ਉਹ ਲਗਾਇਆ ਹੋਇਆ ਹੈਂਡੀ ਦਾ ਤੇ ਬਾਪ ਬੇਟੀ ਨੇ ਜਿਹੜੇ ਇਹ ਕੰਮ ਕਰਦੇ ਸੀ ਜੀ ਹਾਂਜੀ ਤੇ ਦੋਨੋਂ ਹੀ ਬਾਪ ਬੇਟਾ ਹੈਗਾ ਇਹਨਾਂ ਦਾ ਨਾਮ ਹੈਗਾ ਆ ਮਨਪ੍ਰੀਤ ਤੇ ਪੁੱਤਰ ਪ੍ਰਤਾਪ ਸਿੰਘ ਅ ਮਕਾਨ ਨੰਬਰ ਹੈਗਾ 267 ਪਾਂਡੂ ਸਰ ਮੁਹੱਲਾ ਨਾਪਾ ਇੱਥੋਂ ਦੇ ਹੀ ਰਹਿਣ ਵਾਲੇ ਫਾਦਰ ਦਾ ਨਾਮ ਕੀ ਹੈ ਜੀ ਅ ਫਾਦਰ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਤਾਂ ਬੜੋ ਗੋਲੀਆਂ ਦੀ ਕੁੱਲ ਕੁਆਂਟੀਟੀ ਕਿੰਨੀਆਂ ਦੁਆਰਾ ਦੱਸਿਓ ਗੋਲੀਆਂ ਜਿਹੜੀਆਂ ਹੈਗੀਆਂ ਕਿ 11740 ਲਓ ਜੀ ਲੇਟੈਂਟ ਤੋਂ ਘੱਟ ਬੋਜੀ ਜੀ ਅ ਇਹਨਾਂ ਤੇ ਜੀ ਇਹਨਾਂ ਦਾ ਬ੍ਰਦਰ ਹੈ ਜਿਹੜਾ ਪ੍ਰਤਾਪ ਸਿੰਘ ਦਾ ਉਹ ਪਹਿਲਾਂ ਵੀ ਇੱਕ ਐਂਡੀ ਦੇ ਸੇਮ ਮੁਕਤਮੀਏ ਦੇ ਵਿੱਚ ਜਿਹੜੇ ਤੇ ਪਹਿਲਾਂ ਵੀ ਆ ਗਿਆ ਉਹ ਆਈ ਥਿੰਕ ਹਜੇ ਵੀ ਜੇਲ ਦੇ ਵਿੱਚ ਹੀ ਆ ਤੇ ਇਹਦੇ ਬ੍ਰਦਰ ਦੇ ਉੱਪਰ ਪਹਿਲਾਂ ਦੇ ਮੌ ਜਿਹੜਾ ਸੀ ਐਫ ਆਈ ਆਰ ਹੋਈ ਆ ਇਹ ਪੂਰਾ ਪਰਿਵਾਰ ਹੈ ਮਤਲਬ ਇਨਵੋਲਵ ਆ ਜਿਹੜਾ ਹੈ ਨਸ਼ੇ ਦੇ ਨਾਲ ਆ ਆ ਸਾਹਮਣੇ ਤੇ ਹੀ ਆਇਆ ਜਿਹੇ ਆ ਬੇਟਾ ਵੀ ਉੱਥੇ ਹੀ ਆ ਦਾ ਮੈਡੀਕਲ ਸ਼ਾਪ ਤੇ ਬੈਠਦਾ ਤੇ ਫਾਦਰ ਵੀ ਉੱਥੇ ਹੀ ਬੈਠਦਾ ਆ ਪਹਿਲਾ ਜਿਹੜਾ ਇਹਦਾ ਕਰਤਾਰ ਸਿੰਘ ਆ ਇਹਦਾ ਬ੍ਰਦਰ ਜਿਹੜਾ ਉਹ ਵੀ ਸੇਮ ਐਮਡੀ ਦੇ ਮਕਦਮੇ ਦੇ ਵਿੱਚ ਗੋਲੀਆਂ ਜਿਹੜਾ ਸੀ ਸ਼ਾਪ ਦੇ ਵਿੱਚ ਰੱਖਦਾ ਸੀ ਵੇਚਦਾ ਸੀ ਤਾਂ ਰੇਡ ਕਰਨ ਦੇ ਉੱਪਰ ਇਹ ਸਾਰੀਆਂ ਜਿਹੜੀਆਂ ਦਵਾਈਆਂ ਸਾਨੂੰ ਜਿਹੜੀਆਂ ਮਿਲੀਆਂ ਜਾਂ ਤੇ ਕੀ ਸਾਹਮਣੇ ਆਇਆ ਕਿ ਕਿੰਨੇ ਟਾਈਮ ਤੋਂ ਕਰਦੇ ਸੀ ਨੌਜਵਾਨੀ ਨੂੰ ਕਿਵੇਂ ਕਰਦੇ ਰਹੇ ਆ ਉਹ ਤੱਕ ਇਨਵੈਸਟੀਗੇਸ਼ਨ ਦਾ ਪਾਰਟ ਆ ਤੇ ਉਹ ਅਸੀਂ ਕਰਾਂਗੇ ਪਤਾ ਲੱਗ ਜਾਊਗਾ ਕਿ ਇਹ ਕਿੰਨੇ ਟਾਈਮ ਤੋਂ ਕਰ ਰਿਹਾ ਹੈ ਔਰ ਇਹ ਪਿੱਛੋਂ ਕਿੱਥੋਂ ਲੈ ਕੇ ਆਉਂਦਾ ਇੰਨੀ ਵੱਡੀ ਕਵਾਂਟੀਟੀ ਦੇ ਵਿੱਚ ਉਹ ਤੇ ਨਹੀਂ ਰੱਖ ਸਕਦੇ ਤੇ ਉਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਉਹ ਬਾਅਦ ਚ ਪਤਾ ਲੱਗਣਾ ਅਕੋਰਡਿੰਗ ਕਿੰਨਾ ਫੜਾਇਆ ਜੀ ਕੈਸ਼ ਹੈਗਾ ਜੀ 2 ਲੱਖ 7000 ਅਕੋਰਡਿੰਗ ਟੂ ਰੂਲ ਮੈਡੀਕਲ ਸ਼ਾਪ ਵਾਲੇ ਕਿੰਨਾ ਕਰ ਸਕਦੇ ਨੇ ਕਵਾਂਟੀਟੀ ਨਹੀਂ ਡਰਗਨ ਫੈਕਟਰੀ ਦਾ ਤਾਂ ਹੈਗਾ ਜਿੱਦ ਤੱਕ ਮੈਨੂੰ ਪਤਾ ਹੈ ਕਿ ਤੁਸੀਂ ਨਸ਼ੇ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਬੈਣ ਆ ਉਹ ਤੁਸੀਂ ਨਹੀਂ ਰੱਖ ਸਕਦੇ ਫਿਰ ਨਾਪਾ ਪੁਲਿਸ ਤੋਂ ਬਿਨਾ ਵੀ ਹੋਰ ਕੋਈ ਟੀਮਾਂ ਆਈਆਂ ਸੀ ਨਾਲ ਹਾਂਜੀ ਇਹਦੇ ਵਿੱਚ ਡਰੱਗ ਇਨਫੈਕਟਰ ਜਿਹੜਾ ਪਟਿਆਲੇ ਦਾ ਸੀ ਉਹ ਆਇਆ ਸੀ ਨਾਲ ਉਹਨੂੰ ਨਾਲ ਲੈ ਕੇ ਹੀ ਅਸੀਂ ਜਿਹੜਾ ਕਿ ਰੇਡ ਕਰਨ ਐਫਐਸਓ ਸਭ ਕਹਿਦੇ ਹੀ ਤੇ ਨਾਲ ਡੀਐਸਪੀ ਸਾਹਿਬ ਵੀ ਇਕਾਈਤੀ ਪਟਿਆਲੇ ਤੋਂ ਤੇ ਉਹਨਾਂ ਨੇ ਰੇਡ ਕਰਵਾਈ ਤੇ ਨਾਲ ਤੇ ਹੁਣ ਕੀ ਹੋਮਲ ਬਰ ਅਸੀਂ ਜਿਹੜਾ ਕੀਤਾ ਹੈਗਾ ਆ ਐਨਡੀ ਦੇ ਵਿੱਚ ਆਉਂਦੀਆਂ ਰਾਮ ਜਿਹੜੇ 22 ਦੇ ਤਹਿਤ ਜਿਹੜੀ ਐਫਆਜ ਨੇ ਦਰਜ ਕੀਤੀ ਆ ਹੋਰ ਕੋਈ ਮੈਡੀਕਲ ਸ਼ਾਪਸ ਨੂੰ ਕੀ ਇੰਟੀਮੇਸ਼ਨ ਆ ਤੁਹਾਡੇ ਵੱਲੋਂ ਜੋ ਵੀ ਹਜੇ ਵੀ ਇਸ ਤਰ੍ਹਾਂ ਦੇ ਦੰਦੇ ਕਰਦੇ ਆ ਇਹ ਵੀ ਸਾਫ਼-ਸਾਫ਼ ਧਾਰਿਆਂ ਨੂੰ ਹੀ ਪਤਾ ਆ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਇੱਕ ਮਹਿੰਮ ਚਲਾਈ ਹੋਈ ਆ ਨਸ਼ਿਆਂ ਨੂੰ ਬਿਲਕੁਲ ਹੀ ਪੰਜਾਬ ਦੇ ਵਿੱਚੋਂ ਫ੍ਰੀ ਕਰਨਾ ਆ ਤੇ ਜਿਹੜਾ ਵੀ ਐਦਾਂ ਵੀ ਤੀਜ ਰੱਖੋਗਾ ਜਿਹੜੀ ਬੈਨ ਹੈਗੀ ਆ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ ਮੈਂ ਸਾਰੇ ਮੈਡੀਕਲ ਸ਼ਾਪ ਵਾਲਿਆਂ ਨੂੰ ਇਹੀ ਕਹਿਣਾ ਚਾਹੂਗੀ ਕਿ ਜਿਹੜੀਆਂ ਬੈਨ ਹੈਗੀਆਂ ਉਹਨਾਂ ਨੂੰ ਤੁਸੀਂ ਆਪਣੇ ਸ਼ਾਪ ਦੇ ਉੱਪਰ ਨਾ ਰੱਖੋ ਜਿਹਦੀ ਰਕਮ ਹੈ 2,70,000 ਦੀ ਜਿਹੜੀ ਉੱਜੜੀ ਘਰ ਦੇ ਵਿੱਚੋਂ ਰਿਕਵਰੀ ਹੋਈ ਆ 2,70,000 ਦਾ ਮਤਲਬ ਨਸ਼ਾ ਵੇਚ ਕੇ ਜਿਹੜੀ ਇਹ ਸਾਰੀ ਉਹ ਵੀ ਹਾਂਜੀ ਨਸ਼ਾ ਵੇਚ ਕੇ ਹੀ ਗੋਲੀਆਂ ਵੇਚ ਕੇ ਇਹ ਜਿਹੜਾ ਕਲੋ ਕਰਦੇ ਵਿੱਚ ਮਿਲੀ Mehta, KRT News Network. One of the premium and prestigious professional institutes providing a wide range of professional courses with 100% placement assistance. We are Sri Sai Group of.